ਜੇ ਤੁਹਾਡਾ ਕੱਟਿਆ ਹੋਇਆ ਸੇਬ ਕਾਲਾ ਹੋ ਜਾਂਦਾ ਸੀ ਫਰਿੱਜ 'ਚ ਰੱਖ ਕੇ ਵੀ ਜਾਂ ਜਵਾਕਾਂ ਦੇ ਟਿਫਨ 'ਚ ਪਾਉਂਦੇ ਸੀ ਕਾਲਾ ਹੋ ਜਾਂਦਾ ਸੀ, ਹੁਣ ਉਹ ਤੋਂ ਛੁਟਕਾਰਾ ਮਿਲ ਜੂ। ਸਭ ਤੋਂ ਪਹਿਲਾਂ ਤਾਂ ਜੀ ਸੇਬ ਕੱਟ ਲੈਣਾ, ਕਿਸੇ ਵੀ ਤਰੀਕੇ ਨਾਲ ਕੱਟ ਲਿਓ ਤੁਸੀਂ, ਠੀਕ ਹੈ ਜੀ। ਇਸ ਤਰ੍ਹਾਂ ਸੇਬ ਕੱਟ ਲੈਣਾ ਤੇ ਛਿਲਕੇ ਉਤਾਰ ਲਿਓ। ਛਿਲਕੇ ਤਾਂ ਨਹੀਂ ਉਤਾਰਨੇ ਤਾਂ ਵੀ ਕੋਈ ਦਿੱਕਤ ਨਹੀਂ, ਪਰ ਛਿਲਕੇ ਉਤਾਰ ਕੇ ਖਾਣਾ ਚਾਹੀਦਾ, ਕਿਉਂਕਿ ਬਾਗਾਂ ਦੇ ਵਿੱਚ ਬਹੁਤ ਰੇਹ ਸਪਰੇਅ ਇਹਨਾਂ ਤੇ ਹੁੰਦੀ ਆ, ਬਹੁਤ ਜ਼ਿਆਦਾ ਸਪਰੇਅ ਹੁੰਦੀ ਆ ਇਹਨਾਂ ਦੇ ਉੱਤੇ, ਸੇਬਾਂ ਦੇ ਉੱਤੇ, ਕਿ ਮੱਖੀ ਮਖਿਆਲ ਇਹਨਾਂ ਨੂੰ ਖਾਵੇ ਨਾ, ਤਾਂ ਕਰਕੇ ਇਹਨਾਂ ਦੇ ਉੱਤੇ ਸਪਰੇਅ ਬਹੁਤ ਜ਼ਿਆਦਾ ਹੁੰਦੀ ਹੈ। ਛਿਲਕੇ ਉਤਾਰ ਲਓ। ਜੇਕਰ ਛਿਲਕੇ ਨਹੀਂ ਉਤਾਰਦੇ ਤਾਂ ਤਾਂ ਵੀ ਕੋਈ ਦਿੱਕਤ ਨਹੀਂ ਗੀ ਹੈਗੀ, ਹੈ ਨਾ। ਤਾਂ ਤੁਸੀਂ ਫਾੜੀਆਂ ਕੱਟ ਲੈਣੀਆਂ ਕਿਸੇ ਵੀ ਤਰੀਕੇ ਦੀਆਂ, ਕੋਈ ਦਿੱਕਤ ਨਹੀਂ। ਮੈਂ ਹਮੇਸ਼ਾ ਛਿੱਲ ਕੇ ਖਾਣਾ ਤੇ ਇਹਨੂੰ ਇਸ ਤਰ੍ਹਾਂ ਕੱਟ ਲੈਣਾ ਗਾ। ਤੇ ਕਿਸੇ ਵੀ ਤਰ੍ਹਾਂ ਦੀਆਂ ਤੁਸੀਂ ਫਾੜੀਆਂ ਕੱਟ ਲੈਣੀਆਂ ਤੇ ਇਹਨੂੰ ਇੱਕ ਡੱਬੇ ਦੇ ਵਿੱਚ ਪਾ ਲੈਣਾ। ਆਹ ਦੇਖੋ ਜੀ, ਇਸ ਤਰ੍ਹਾਂ ਕੋਈ ਵੀ ਭਾਂਡਾ ਹੋ ਸਕਦਾ, ਡੱਬਾ ਨਹੀਂ ਜ਼ਰੂਰੀ ਨਹੀਂ, ਕੋਈ ਵੀ ਭਾਂਡਾ ਹੋ ਸਕਦਾ, ਉਹਦੇ ਵਿੱਚ ਇਹਨੂੰ ਪਾ ਲਿਓ ਤੇ ਵਿੱਚ ਪਾ ਲਿਓ ਤਾਜ਼ਾ ਪਾਣੀ, ਠੀਕ ਹੈ ਜੀ। ਤਾਜ਼ਾ ਪਾਣੀ ਪਾਉਣ ਤੋਂ ਬਾਅਦ ਆਪਾਂ ਇਹਦੇ 'ਚ ਪਾਵਾਂਗੇ ਅੱਧਾ ਚਮਚਾ ਨਮਕ ਦਾ, ਥੋੜ੍ਹਾ ਜਿਹਾ ਨਮਕ, ਤੇ ਇਹਨੂੰ ਇਸ ਤਰ੍ਹਾਂ ਘੋਲ ਲੈਣਾ ਤਾਂ ਕਿ ਨਮਕ ਦੀ ਲੇਅਰ ਆ ਜਿਹੜੀ ਇਹਦੇ ਉੱਪਰ ਲੱਗ ਜੇ, ਪਰ ਖਾਣ ਵਿੱਚ ਨਮਕ ਦੀ ਲੇਅਰ ਨਹੀਂ ਆਊਗੀ। ਤੇ ਇਹਨੂੰ 5 ਤੋਂ 10 ਮਿੰਟ ਢੱਕ ਕੇ ਰੱਖ ਦੇਣਾ ਤੇ ਉਸ ਤੋਂ ਬਾਅਦ ਪਾਣੀ ਇਹਦਾ ਕੱਢ ਕੇ ਬੱਚਿਆਂ ਦੇ ਟਿਫਨ 'ਚ ਇਸ ਤਰ੍ਹਾਂ ਪਾ ਦੇਣਾ। ਜੇ ਘਰੇ ਵੀ ਤੁਸੀਂ ਕੱਟ ਕੇ ਰੱਖਦੇ ਹੋ ਤਾਂ ਹੁਣ ਇਹ ਕਦੇ ਵੀ ਖਰਾਬ ਨਹੀਂ ਹੋਊਗਾ, ਇਹ ਕਾਲਾ ਨਹੀਂ ਪਊਗਾ। ਇਸ ਤਰ੍ਹਾਂ ਤੁਸੀਂ ਜਵਾਕਾਂ ਨੂੰ ਟਿਫਨ 'ਚ ਦੇ ਦਿਓ, ਕਾਲਾ ਨਹੀਂ ਪਊਗਾ ਕਦੇ ਵੀ। ਕਰਕੇ ਦੇਖਿਓ ਐਕਸਪੈਰੀਮੈਂਟ।